ਸਤਿ ਸ਼੍ਰੀ ਅਕਾਲ ਜੀ, ਹੋਪ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸੰਡੇ ਸਪੈਸ਼ਲ ਹੋਮਮੇਡ ਪੀਜ਼ਾ। ਸਾਡੇ ਸ਼ੈਫ ਪ੍ਰਿੰਸ ਖੁਰਮੀ।
हेलो दोस्तों, क्या हाल चाल है। आज हम बनाने वाले हैं होममेड पिज्जा। तो चलो अभी हम स्टार्ट करते हैं। सबसे पहले हम आपको दिखाते हैं कि हमारे पास है क्या क्या। इसके लिए हम यूज करेंगे ये पिज्जा सॉस, उसके बाद हम जिसमें यूज करेंगे चीज, उसके बाद हम इसमें यूज करेंगे बटर, और लास्ट पे आप बताना कि आपको कैसा लगा हमारा पिज्जा।
ਸੇਵਾਦਾਰ ਆਪਾਂ ਲਾ ਰੱਖਿਆ ਕੰਮ ਤੇ। ਇਹ ਬੰਦਾ ਗੰਢੇ ਕੱਟੀ ਜਾਂਦਾ ਤੇ ਇਹ ਬੰਦਾ ਟਮਾਟਰ ਟਮੂਟਰ ਕੱਟੀ ਜਾਂਦਾ। ਅਬ ਮੈਨੂੰ ਇਹਨਾਂ ਨੇ ਪਹਿਲਾਂ ਵੀਡੀਓ 'ਚ ਲਿਆ ਨਹੀਂ ਤੇ ਐਤਕੀ ਮੈਂ ਆ ਗਿਆ ਹੁਣ। ਕਿ ਜੇ ਇਹ ਗੱਲ ਗਲਤ ਹੈ ਯਾਰ, ਤੁਸੀਂ ਮੈਨੂੰ ਵੀਡੀਓ 'ਚ ਲਿਆ ਨਹੀਂ। ਮੈਡਮ ਜੀ, ਮੰਨਿਆ ਚੈਨਲ ਤੁਹਾਡੇ ਨਾਂ ਤੇ ਸੀ, ਪਰ ਮੈਨੂੰ ਵੀ ਵੀਡੀਓ 'ਚ ਲੈਣਾ ਜ਼ਰੂਰੀ ਸੀ। ਆ ਬਾਲ ਬੂਲ ਵਧੀਆ ਦਾੜੀ ਦੂੜੀ ਕਟਾ ਕੇ ਆਏ ਆ, ਦੇਖੋ।
ਦੱਸ, ਇਹ ਵੀ ਵਿੱਚ ਕਹਿਣਾ ਜ਼ਰੂਰੀ ਹੁੰਦਾ ਹੈ?
ਇਹਦੇ ਵਿੱਚ ਕਹਿਣਾ ਜ਼ਰੂਰੀ ਹੁੰਦਾ। ਇਹ ਬਲੌਗ ਫਸਟ ਬਲੌਗ ਹੈ ਨਾ, ਇਸ ਲਈ ਹੁਣ ਇਹ ਜਿਵੇਂ ਕਹਿ ਦਈਏ ਪੰਜਾਬੀ 'ਚ ਵੀ ਜਬਲੀਆਂ ਵੱਜਣਗੀਆਂ,
ਜਬਲੀ ਮਾਰਦੀਆਂ।
ਹਾਂ, ਯੈਸ, ਬਿਲਕੁਲ ਰਾਈਟ।
ਪਿਆਜ਼ ਕੱਟਿਆ ਗਿਆ, ਪਿਆਜ਼ ਕੱਟਿਆ ਗਿਆ ਤਿਆਰ।
ਹਾਂ, ਸੰਦ ਸੱਪਾ ਕੱਟਿਆ ਜਾ ਰਿਹਾ ਹੈ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਇਸ ਤੇ ਲਗਾਇਆ ਜੀ ਅਮੂਲ ਬਟਰ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਲਗਾਉਣ ਜਾ ਰਹੇ ਹਾਂ ਜੀ ਪੀਜ਼ਾ ਸੌਸ ਕੈਚਅਪ ਹੀ।
ਡੁਪਲੀਕੇਟ ਬਟਰ ਨੂੰ ਅਮੂਲ ਬਟਰ।
ਤੇ ਇਸ ਤੋਂ ਬਾਅਦ ਆਪਾਂ ਲਗਾਵਾਂਗੇ ਮਿਓਨੀਜ਼। ਤੇ ਫਿਰ ਆਪਾਂ ਇਹਨੂੰ ਰੱਖਾਂਗੇ ਰੈਡੀ ਹੋਣ ਲਈ ਓਵਨ ਦੇ ਵਿੱਚ ਹੀ।
ਹਜੇ ਪਹਿਲੀ ਓਵਨ 'ਚ?
ਉਹ ਬਸ
ਅੱਛਾ,
ਬਸ ਇੰਨਾ ਕੁ ਦਿਖਾ ਦਿਓ।
ਇਹ ਕੀ ਹੈ?
Mayonnaise.
Mayonnaise, very good.
ਦੇਖਣ ਤਾਂ ਵਧੀਆ ਲੱਗ ਰਿਹਾ,
ਦੇਖਣ 'ਚ ਬਸ ਫਿਰ ਆਈਂ ਖਾ ਲਓ।
ਆਈ ਖਾ ਲਓ ਬਸ। ਹੋਰ ਕੀ ਲਾਉਣਾ? ਉਹ ਨਹੀਂ ਜਿਹੜਾ ਮਸਾਲਾ ਜਿਹਾ ਲਿਆਂਦਾ ਸੀ ਆਪਾਂ,
ਮਸਾਲਾ ਕਿਹੜਾ?
ਸਾਨੂੰ ਲੈ ਕੇ ਨਹੀਂ ਆਏ।
ਇਹ ਲੋ ਜੀ, ਆਪਾਂ ਭੁੱਖ ਦਾ ਮਸਾਲਾ ਜਾਂ ਸ਼ਿਮਲਾ ਮਿਰਚ ਗੰਢੇ ਕੁੰਡੇ ਜੀ। ਇੱਧਰ ਮਸਾਲਾ ਹੋਰ ਵੀ ਤਿਆਰ ਹੋ ਰਿਹਾ। ਆ ਬੇਸ ਬੂਸ ਲਾ ਕੇ ਆਪਾਂ ਵਧੀਆ ਤਿਆਰ ਕਰਤਾ। ਇਹ ਆ ਲਓ, ਹੁਣ ਰੱਬ ਜਾਣਦਾ ਕਿਹੋ ਜਿਹਾ ਬਣੂ। 5 ਮਿੰਟ ਦਾ ਲਾ ਦਾਂਗੇ ਜੀ, ਵਾਧੂ ਹੈ। ਓਕੇ, ਵੇਟ ਕਰੀ ਜਾਂਦੇ ਆ ਜੀ, ਦੇਖਦੇ ਹਾਂ ਹੁਣ ਕਿਹੋ ਜਿਹਾ ਬਣਿਆ, ਕੀ ਰੰਗ ਭਾਗ ਲਾਏ ਨੇ। ਤੇ ਸਾਡਾ ਸੈਕੰਡ ਪੀਜ਼ਾ ਤਿਆਰ ਹੋ ਰਿਹਾ ਹੈ।
ਇਹ ਹੁਣ ਥੱਲੇ ਤਾਂ ਨਹੀਂ ਲਾਉਣਾ ਯਾਰ ਬਟਰ ਦੀ ਹਨਾ, ਥੱਲੇ ਦੀ ਤਾਂ ਯਾਰ ਨਾ, ਥੱਲੇ ਕੌਣ ਲਾਉਂਦਾ ਹੁੰਦਾ ਜੀ।
ਦੇਖਦੇ ਨਹੀਂ
3 ਕੁ ਮਿੰਟ ਦਾ ਟਾਈਮ ਲਾਇਆ ਜੀ, ਪੀਜ਼ਾ ਦੇਖਦੇ ਆ ਕਿਵੇਂ ਬਣਿਆ ਕਿਵੇਂ ਨਾ। ਫੜੀ ਮਨਪ੍ਰੀਤ,
ਇਹਨੂੰ ਕਰ ਦੇਣਾ, ਕੱਟ ਲਾ। ਬਣ ਗਿਆ, ਬਣ ਗਿਆ। ਇਸ ਤੋਂ ਬਾਅਦ ਨਹੀਂ ਜਮਾ ਬਣਿਆ ਪਿਆ ਯਾਰ, ਖਰਾਬ ਹੋ ਜੂ ਤੋਂ ਬਾਅਦ ਤਾਂ।
ਬਣ ਗਿਆ। ਉਹ ਯਾਰ ਇਹ ਉੱਫਣੇ ਜਿਹਾ ਕਿਉਂ ਨਹੀਂ ਕਹੇ ਜੇ ਹੈਂ?
ਦੇਖਣ ਨੀਚੋਂ ਨਹੀਂ ਆਹ ਨੀਚੋਂ ਦਾ ਮੈਨੂੰ ਕੱਚਾ ਪਿਆ, ਨੀਚੋਂ ਵੀ ਬਟਰ ਲੱਗਦਾ ਹੁੰਦਾ ਹੈਗਾ,
ਪੱਕੀ ਗੱਲ ਹੈ,
ਕੱਚਾ ਰਹਿ ਗਿਆ ਨੀਚੋਂ।
ਉਹ ਉੱਫਣਾ ਜਿਹਾ ਨਹੀਂ ਹਨਾ,
ਕਿਵੇਂ ਬਣਿਆ? ਨੀਚੇ ਵੀ ਬਟਰ ਲਾਉਣਾ ਸੀ ਨਾ, ਫੇਰ ਰੜਦਾ।
ਜਿਵੇਂ ਮੋਟਾ ਜਿਹਾ ਨਹੀਂ ਹੁੰਦਾ ਹਨਾ।
ਮੈਂ ਰੀਤ ਨੂੰ ਵੀ ਦੇਖਣਾ ਸੀ।
ਪਹਿਲਾਂ ਪੀਜ਼ਾ ਕੱਢਿਆ ਸੀ, ਗੱਲ ਨਹੀਂ ਬਣੀ, 2 ਮਿੰਟ ਹੋਰ ਲਾਏ ਨੇ, ਕੱਚਾ ਜਿਹਾ ਸੀ,
ਪਤਾ ਨਹੀਂ ਸੀਗਾ।
ਪਤਾ ਨਹੀਂ ਫਸਟ ਟਾਈਮ ਆ ਨਾ, ਹੌਲੀ ਹੌਲੀ ਹਿਸਾਬ ਆਊ। ਸ਼ੈਫ ਵੀ ਸਾਡੇ ਨਵੇਂ ਨਵੇਂ ਬਣੇ ਨੇ।
ਅਸੀਂ ਤਾਂ ਤਨਖਾਹ ਤੇ ਰੱਖਿਆ ਹੋਇਆ।
ਹਾਂ ਰੀਤ
ਰੀਤ ਬੈਠੀ ਆ, ਟੀਵੀ ਲਾ ਕੇ ਦੇ ਕੇ ਆਈ ਮੈਂ।
ਚਲ ਬਸ ਆ ਬਣ ਜੂਗਾ, ਨਾਲੇ ਉਹਨੂੰ ਖਵਾ ਦੀ। ਆ ਦੋ
ਇਹ ਮੈਨੂੰ ਲੱਗਦਾ 10 ਮਿੰਟਾਂ ਤੇ ਲਾਉਣਾ ਪੈਂਦਾ ਹੋਊਗਾ ਪੂਰਿਆਂ ਤੇ।
ਹੋ ਸਕਦਾ
ਆ ਦੋਹੇ ਸੌਸਾਂ ਹੋ ਗਈਆਂ। ਆ ਵੀ ਪਾਤੀ ਚਿੱਟੀ ਹੈ,
ਕੋਈ ਹੋਰ ਪਊਗੀ ਇਹਦੇ ਪਿਆਜ਼ ਲਾ ਕੇ
ਚਿੱਟੀ ਪੈ ਗਈ। ਬਸ ਹੁਣ ਤੂੰ ਆ ਭੁੱਕ ਉਹ ਪੈ ਗਿਆ ਹਨਾ ਆਪਣਾ ਭੁੱਕ।
ਭੁੱਕ
ਲਓ ਜੀ ਦੇਖਦੇ ਹਾਂ ਆਪਾਂ ਕੀ ਗੁਲ ਖਿਲਾਏ ਨੇ। ਤੇ ਜੇ ਮੈਂ ਕਹਣਾ ਇਦੋਂ ਬਾਅਦ ਤਾਂ ਯਾਰ ਹੈ
ਕੱਟ ਕੇ ਖਾ ਕੇ ਦੇਖ ਲਾ। ਇਹ ਤੋਂ ਬਾਅਦ ਕੀ ਦੇਖਣਾ, ਨੀਚੋਂ ਰੜਿਆ ਬਸ। ਹੁਣ ਤਾਂ ਨੀਚੋਂ ਟੈਨਸ਼ਨ ਹੋਈ ਪਈ ਹੈ,
ਉਹ ਨੀਚੋਂ ਯਾਰ ਹੁਣ ਆਹੀ ਹੁੰਦਾ ਉਹ ਯਾਰ ਨੀਚੋਂ ਤਾਂ
ਪਤਾ ਨਹੀਂ ਰੜਿਆ ਹੁੰਦਾ, ਪਤਾ ਨਹੀਂ ਕਿਵੇਂ, ਮੈਨੂੰ ਤਾਂ
ਹੈ।
ਖਾ ਕੇ ਤਾਂ ਦੇਖ ਲੈ ਇਹਨੂੰ।
ਆਹ ਦੇਖ ਯਾਰ ਗੰਢੇ ਤਾਂ ਜਮਾ ਮੱਚ ਗਏ।
ਮੱਚ ਕੇ ਗੰਡੇ
ਹੋ ਸਕਦਾ
ਸ਼ਿਮਲਾ ਮਿਰਚ ਰੜ ਗਈ ਆਪਣੀ,
ਤੇ ਬਣ ਗਏ ਪਏ ਬੱਜੀ, ਬਣਿਆ ਪਿਆ, ਕਿਉਂ ਉਹ ਕਰੀਏ ਨਾ ਤੂੰ
ਬਣ ਗਿਆ,
ਸ਼ਿਮਲਾ ਮਿਰਚ ਵੀ ਰੜ ਗਈ, ਦੇਖ ਲਓ।
ਲੈ ਕੱਟ ਕੇ ਦੇਖ।
ਕੱਟ ਕੇ ਦੇਖਦੇ ਹਾਂ, ਉਦਘਾਟਨ ਕਰਕੇ ਦੇਖਦੇ ਹਾਂ। ਰੋਲਰ ਜਿਹਾ ਹੋਣਾ ਚਾਹੀਦਾ ਨਾ ਕੱਟਣ ਵਾਲਾ ਯਾਰ, ਅੱਗ ਵਰਗਾ ਪਿਆ ਹੋਵੇ।
ਬਣ ਗਿਆ ਹੋਰ ਇਹ ਤੋਂ ਵੱਧ ਕਿਵੇਂ ਬਣਨਾ?
ਠੀਕ ਹੈ, ਕਿੱਥੇ ਆ ਉਹ ਮਸਾਲਾ ਯਾਰ? ਉਹ ਤੇਰੀ
ਹਾਏ,
ਅਰੇ ਸਾਰਾ ਹੀ ਖਰਾਬ ਕਰਤਾ ਆਪਾਂ।
ਉਹ ਚਲੋ ਹੋ ਜਾਂਦਾ ਮਾੜਾ ਮੋਟਾ।
ਕਿ ਜੇ ਕੱਟਿਆ ਨਹੀਂ ਗਿਆ ਯਾਰ। ਹੂੰ ਹੂੰ
ਕਿਆ ਉਹ ਕਹੇ ਸਾਡਾ ਸ਼ੈਫ ਫੇਲ ਹੋ ਗਿਆ।
ਇਹ ਸ਼ੈਲਫ ਸਾਡਾ ਥੋੜਾ ਜਿਹਾ ਨਵਾਂ ਸੀਗਾ ਜੀ, ਕੀ ਕਰੀਏ। ਇਹਨੂੰ ਕਹਿ ਵੀ ਭਾਈ ਅੱਗੇ ਤੋਂ ਤੂੰ
ਕੋਈ ਬਣਦਾ ਤਾਂ ਨਹੀਂ। ਦੇਖਦੇ ਆ ਫਿਰ ਕੀ ਕਮੀ ਹੈ, ਪਤਾ ਤਾਂ ਲੱਗੇ।
ਹਾਂ, ਫਿਰ ਦੂਸਰੇ 'ਚ ਪਤਾ ਲੱਗ ਜੂਗਾ ਬਣਾਉਣ ਵੇਲੇ।
ਮੈਂ ਤਾਂ ਕੱਟਿਆ ਵੀ ਨਹੀਂ ਜਾ ਰਿਹਾ। ਲੈ ਕੇ ਜੀ।
ਖਾ ਕੇ ਦੇਖ ਪਹਿਲਾਂ ਕਿੰਨਾ ਕੱਚਾ ਜਿਹਾ, ਮੈਨੂੰ ਕਮੀ ਤਾਂ ਹੈ ਨਹੀਂ।
ਮੈਨੂੰ ਦੇ ਦੋ ਇੱਕ।
ਉਹ ਤੈਨੂੰ ਵੀ ਦਊਂ ਮੈਂ, ਹੁਣ ਗੁਆਂਢੀ ਨੂੰ ਦਊਂ।
ਸੌਸ ਤਾਂ ਪਾ ਦਿੰਦੇ ਉਹਨੂੰ।
ਆਏ ਖਾ ਕੇ ਦੇਖ ਇੱਕ ਵਾਰ, ਪਤਾ ਲੱਗ ਜੂ।
ਸੌਸ ਵੀ ਪਾਉਣੀ।
ਮਸਾਲਾ ਹੀ ਮਸਾਲਾ ਭੁੱਕਦਾ।
ਸੌਸ ਪਾ ਦਈਏ।
ਕਮੀ ਕਿੱਥੇ ਹੈ ਫਿਰ? ਐ ਦੇਖ ਵਿੱਚੋਂ ਕਿਵੇਂ ਰੜੂਗਾ।
ਕਮੀ ਕਿੱਥੇ ਰਹਿ ਗਈ ਸਾਡੇ ਪੀਜ਼ੇ ਵਿੱਚ?
ਹੂੰ ਹੂੰ
ਬਣ ਗਿਆ।
ਬਣਿਆ ਨਹੀਂ? ਅੱਛਾ।
ਕੱਚਾ, ਸਾਰਾ ਕੱਚਾ ਪਿਆ ਤਾਂ।
ਓ ਯਾਰ, ਇੰਨੇ ਟਾਈਮ 'ਚ ਤਾਂ ਲਾਤਾ।
ਇਹ
ਲਓ ਜੀ, ਪਹਿਲਾ ਪੀਜ਼ਾ ਤਾਂ ਸਾਡਾ ਫੇਲ ਹੋ ਗਿਆ, ਮਿਸ਼ਨ ਫੇਲਡ। ਕੱਚਾ ਪੀਜ਼ਾ ਸੀ ਪਰ ਭੁੱਖ ਨਹੀਂ ਲੱਗੀ ਸੀ, ਖਾ ਗਏ। ਸੈਕੰਡ ਪੀਜ਼ਾ ਇਹ ਦੇਖ ਲਓ। ਐਤਕੀ ਮੈਂ ਗ੍ਰਿਲ ਦੀ ਆਪਸ਼ਨ ਦੱਬੀ ਹੈ, ਪਹਿਲਾਂ ਮੈਂ ਗ੍ਰਿਲ ਦੀ ਆਪਸ਼ਨ ਨਹੀਂ ਦੱਬੀ ਸੀ। ਇਹਦੇ ਹੋਰ ਹੀ ਨਾ ਪੜਾਕਾ ਪਾ ਦਈਏ। ਚੱਲ ਫਿਰ
ਹੁਣ ਆਹ ਤਾਂ ਦੇਖ ਲੈ ਭਾਜੀ, ਪਹਿਲਾਂ ਬਣੇ ਤਾਂ ਕੀ।
ਇੱਕ ਦੇਖ ਲਓ ਪਹਿਲਾਂ,
ਹੁਣ ਇੱਕ ਦੇਖੀਏ
ਪਹਿਲਾਂ ਦੇਖ ਯਾਰ ਕੀ ਕੋਈ ਕਮੀ ਤਾਂ ਹੈਗੀ ਆ, ਰੜ ਕੇ ਉਹਨੀ ਰੀੜ ਰੋਟੀ।
ਕਮੀ ਕਿੱਥੇ ਰਹਿ ਗਈ ਸਾਡੇ ਪੀਜ਼ੇ।
ਫਿਰ ਤੁਹਾਡਾ ਬੇਸ ਨਹੀਂ ਵਧੀਆ ਹੈਗਾ ਲਿਆਏ।
ਲੈ ਯਾਰ, ਬੇਸ ਵਧੀਆ ਨਹੀਂ, ਹੱਦ ਹੋ ਗਈ ਯਾਰ। ਪਤਾ ਇਹ 45 ਦੇ ਦੋ ਨੇ, ਚਿੱਟੀ ਕੰਪਨੀ ਦਾ ਯਾਰ। ਬੇਸ ਵਧੀਆ ਨਹੀਂ ਕਿਵੇਂ ਹੋਇਆ? ਉਹ ਸਹੀ ਗੱਲ ਆ, ਉਹ ਭੁੱਖ ਨਹੀਂ ਲੱਗੀ ਸੀ, ਕੱਚਾ ਹੀ ਖਾ ਗਏ ਹੈ।
ਦੇਖੀ, ਮੈਂ ਤਾਂ ਹੋਰ ਲੱਭਦੀ ਰਹਿ ਗਈ, ਆਪ ਭੁੱਖੇ ਪਹਿਲੇ ਹੀ ਸਾਰਾ ਹੀ ਖਾ ਗਏ।
ਤੂੰ ਕੱਚਾ ਖਾ ਲੈਂਦੀ ਤਾਂ ਬੇਸ ਹੀ ਫੜਾ ਦੇਣੇ ਤੈਨੂੰ। ਚੱਕ ਖਾਈ ਚੱਲ ਕੱਚਾ।
ਨਹੀਂ, ਉੱਪਰਲਾ ਆ ਵੀ ਮਟੀਰੀਅਲ ਲਾ ਕੇ ਬਹੁਤ ਸਵਾਦ ਬਣਿਆ ਸੀ।
ਇਹ ਕਿਹਦੇ ਲਾ ਕੇ ਦੇ ਦਿੰਦੇ ਇਹਨੂੰ, ਐਂ ਖਾ ਲੂਗੀ ਇਹ।
ਹੂੰ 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 ਬੰਦਾ ਤਾਂ ਵਧੀਆ ਚਾਹੀਦਾ।
ਓਏ ਉਹ ਦੇਖ, ਬਣ ਗਈ ਗੱਲ।
ਇਹ
ਦੇਖ, ਪਹਿਲਾਂ ਤਾਂ ਬਰੀਕ ਜਿਹਾ ਸਾਈਜ਼ ਸੀਗਾ, ਦੇਖ।
ਹੁਣ ਫੁੱਲਣ ਲੱਗ ਗਿਆ।
ਹਾਂ ਆ ਪਰਮੰਦਰ ਸਿੰਘ,
ਚਲੋ ਦੇਖਦੇ ਆ। ਆਏ ਨਹੀਂ, ਬਾਹਰ ਆਏ ਤੋਂ ਪਤਾ ਲੱਗੂਗਾ।
ਹਾਂ,
ਸਹੀ ਗੱਲ ਆ, ਮਹਾਰਾਜ ਤੋਂ ਪਤਾ।
ਇੰਨੀ ਵੀ ਮੈਂ ਮਾੜੀ ਹੁੰਦੀ ਆ ਪਰਮਿੰਦਰ,
ਪਰ ਮੈਨੂੰ ਦੇਖੇ ਦੇ ਵਿੱਚੋਂ ਲੱਗ ਰਿਹਾ ਜਿਹੜਾ ਇਹ ਪੂਰੀ ਜ਼ਬਰਦਸਤ ਚੀਜ਼ ਬਣੂਗਾ, ਇਹ ਬਣੂ ਪੂਰਾ ਘੈਂਟ। ਮੰਨ ਜਾ, ਮੰਨ ਜਾ ਮੇਰੀ ਗੱਲ ਸਲੋਂਦਰਾ, ਮੰਨ ਜਾ।
ਚਲੋ ਦੇਖਦੇ ਆ।
ਇੰਨੀ ਮੈਂ ਚ ਨਾ ਗੱਲ ਕਰਿਆ ਕਰੋ ਤੁਸੀਂ।
ਮੈਂ ਮਾੜੀ ਹੁੰਦੀ ਆ ਪੁੱਤ, ਮੈਂ ਮਾੜੀ ਹੁੰਦੀ ਆ ਪੁੱਤ।
ਮੈਂ ਮਾੜੀ ਹੁੰਦੀ ਆ ਪੁੱਤ।
ਬਸ ਆਹ ਤਾਂ ਬੰਦ ਕਰ ਦੋ ਫੋਨ ਦਾ ਨਾ।
ਨਹੀਂ, ਫੋਨ ਲੈ ਫਿਰ ਹੁਣ ਬਲੌਗ ਕਹਦਾ ਯਾਰ, ਹੱਦ ਹੋ ਗਈ।
ਵਲੌਗ ਤਾਂ ਗਿਆ। ਉਹ ਵੀ ਅੱਕ ਜਾਣਗੇ ਦੇਖ ਦੇਖ ਕੇ ਵੀ ਉਹਨਾਂ ਨੂੰ ਆਉਂਦਾ ਤਾਂ ਛੱਡੋ ਭਾਈ ਦੇਖਣੀ ਸਾਡੀ ਵੀਡੀਓ।
ਨਹੀਂ, ਐਤਕੀ ਆਪਣਾ ਮਿਸ਼ਨ ਕਾਮਯਾਬ ਹੋਊਗਾ। ਮੈਂ ਕਹਿਣਾ ਬਣ ਗਿਆ ਕਿ ਜੇ ਓਏ
ਹਜੇ ਨਾ ਬੰਦ ਕਰ ਦਿਓ।
ਮੈਨੂੰ ਵੀ ਲੱਗਦਾ, ਦੇਖ ਇੱਕ ਮਿੰਟ ਕੱਢ ਕੇ ਤਾਂ ਦੇਖ, ਕੱਢ ਕੇ ਦੇਖ ਇੱਕ ਵਾਰ, ਪਤਾ ਚੱਲ ਜੂ।
ਬਣ ਗਿਆ, ਮੰਨ ਜਾ।
ਆ ਤੇ ਰੜੀ ਜਾਂਦਾ ਹੈਗਾ ਕਿ ਨਹੀਂ?
ਨਹੀਂ ਨਹੀਂ,
ਵਧੀਆ ਰੜੀ ਜਾਂਦਾ।
ਗਲਤ ਫਹਿਮੀ ਹੋ ਗਈ ਸੀ, ਗਲਤ Family ਹੋ ਗਈ ਸੀ,
ਕੋਈ ਨਹੀਂ ਦੇਖਦਾ ਵੀਡੀਓ ਹੈਗੀ, ਤਾਂ ਕਾਮਲੇ ਆ, ਇਹਨਾਂ ਨੂੰ ਪਤਾ ਨਹੀਂ ਕਿਹੜਾ ਹੁੰਦਾ।
Family
ਗਲਤ Family ਹੋ ਗਈ ਸੀ।
ਗਲਤ Family.
ਮੈਨੂੰ ਹੁਣ ਵੀ ਲੱਗਦਾ ਰੜਦਾ ਨਹੀਂ ਉਹ ਤੇਰਾ ਬੇਸ ਯਾਰ।
ਕਿ ਜੇ ਤਾਂ ਢੇਰੀ ਢਾ ਜਾਂਦਾ ਬਾਲੀ ਛੇਤੀ।
ਪੱਟੇ ਦੀ ਢੋਣੀ ਕੋਈ ਤਾਂ ਬਣ ਹੀ ਰਿਹਾ ਆਪਣੇ ਤੋਂ।
ਕੁਛ ਨਹੀਂ ਹੁੰਦਾ, ਫਿਰ ਕੱਚਾ ਖਾ ਜਾਗੇ।
ਫਿਰ ਕਿਹੜਾ ਇਸਨੇ ਕੱਚਾ ਖਾ ਜਾਏਗਾ, ਭੁੱਖ ਸਾਨੂੰ ਇੰਨੀ ਲੱਗ ਰਹੀ ਹੈ,
ਪੱਤਾ ਐਵੇਂ ਢਿੱਡ ਦੁਖਣ ਲੱਗ ਜੂ।
ਢਿੱਡ ਹੀ ਦੁਖਣ ਲੱਗ ਜੇ। ਬਸ ਐਂ ਤਾਂ ਨਹੀਂ ਹੋਊਗਾ ਵੀ ਪੈਸੇ ਲੱਗੇ ਸੀ ਖਰਾਬ ਦੇ। ਚੱਕ ਦਈਏ ਯਾਰ।
ਮੈਂ ਕਿਹਾ ਸੀ YouTube ਤੇ ਦੇਖ ਲੈਂਦੇ ਕਿੰਨਾ ਟਾਈਮਿੰਗ ਕਿੰਨੀ ਲਾਉਂਦੇ ਨੇਗੇ ਤੇ।
ਉਹ YouTube ਤੇ ਨਾ ਪਤਾ ਕੀ ਗੱਲ ਆ, ਓਵਨ ਓਵਨ ਦਾ ਫਰਕ ਹੁੰਦਾ ਹੈ।
ਉਹ ਨਹੀਂ, ਗੱਲ ਤਾਂ ਇੱਕੋ ਹੀ ਆ।
ਸੇਮ ਓਵਨ ਨਹੀਂ ਹੁੰਦੇ ਨਾ, ਇਹ ਚੱਕਰ ਪੈ ਜਾਂਦਾ ਹੈ। ਫਾਈਨਲੀ ਸਾਡਾ ਸੈਕਿੰਡ ਪੀਜ਼ਾ ਆ ਰਿਹਾ ਬਾਹਰ।
ਆਹ ਤਾਂ ਆਪਣੇ ਕੋਲ ਇੰਨੀ ਪਈ ਆ ਮਸ਼ੀਨ ਮਿਓਨੀਜ਼ ਤਾਂ ਉਰੇ।
ਦੇਖਦੇ ਆ ਇਹ ਕਿਹੋ ਜਿਹਾ ਬਣਿਆ।
ਦੇਖਾਂ ਨੀਚੋਂ ਦਿਖਾਈ ਨੀਚੋਂ।
I think it is good.
ਓਏ ਬਣੀ ਜਾਂਦਾ, ਤੂੰ ਰੜਨ ਦੇ ਨਾ ਥੋੜਾ ਜਿਹਾ ਹੋਰ ਆ।
ਕਿ ਜੇ ਉਹਦਾ ਮੱਚਿਆ ਪਿਆ ਯਾਰ, ਹੱਦ ਕਰਿਆ ਦੇਖੀ।
ਕੀ ਮੱਚਿਆ ਪਿਆ? ਨਹੀਂ ਮੱਚਿਆ।
ਆਹ ਗੰਢੇ ਤਾਂ ਸਾਰੇ ਮੱਚ ਗਏ, ਹੱਦ ਕਰੀ ਜਾਂਦਾ ਤੂੰ, ਕਾਲਸ ਪਈ ਜਾਂਦੀ ਹੈ।
ਹਾਂ, ਮੱਚ ਗਿਆ ਹੁਣ।
ਹਾਂ, ਬਸ ਬੰਦ ਕਰ ਦੋ।
ਬਸ ਇੱਕ ਵਾਰ ਇਹ ਖਾ ਕੇ ਦੇਖ ਪਹਿਲਾਂ।
ਯਾਰ ਕੀ ਵਾਰੀ ਵਾਰੀ ਕੱਚਾ ਹੀ ਖਾਈ ਜਾਵਾਂਗੇ।
ਓਏ ਨਹੀਂ, ਕੀ ਪਤਾ ਬਣ ਗਿਆ ਹੋਵੇ।
ਨਹੀਂ, ਸ਼ਾਮ ਨੂੰ ਚਿਵਣ ਦੇ ਵਗ ਜਾਂਗੇ।
ਤੇ ਇੱਕ ਥੋੜਾ ਹੱਥ ਦੇ ਟਰਾਈ ਕਰਕੇ।
ਉਹਦਾ ਬੋਲਾ ਬਹਿ ਰਿਹਾ ਜਮਾ,
ਇਹ ਬਣ ਗਿਆ।
ਹਾਂ, ਦੇਖੀ ਕਿੰਨਾ ਪੋਲਾ ਪਈ ਆ।
ਇਹਦਾ ਡਬਲ ਰੋਟੀ ਬਣੀ ਵੀ ਹੈ ਜਮਾ।
ਕੱਟੇ ਤੇ ਤੈਨੂੰ ਲੱਗ ਰਿਹਾ ਹਾਰਡ?
ਹਾਂ, ਜਮਾ ਕੱਟਿਆ ਗਿਆ।
ਆ ਦੇਖੀ ਕਿੰਨਾ ਸੋਹਣਾ ਬਣ ਗਿਆ ਤਾਂ।
ਲੈ ਇਹਦਾ ਐ ਕੱਟਿਆ ਗਿਆ।
ਮੈਂ ਤਾਂ 10 ਵਜੇ ਬਣ ਗਿਆ ਹੋਇਆ ਤਾਂ ਖਾ ਕੇ ਦੇਖ।
ਓਏ ਆ ਤਾਂ ਜਮਾ ਕੱਟਿਆ ਜਾਂਦਾ। ਲੈ ਲੈ
ਓਏ ਐ ਨੀ ਖਾਣ ਚ ਪਤਾ ਲੱਗਦਾ ਹੈ, ਕੱਟਿਆ ਤਾਂ ਪਹਿਲਾਂ ਆ ਵੀ ਗਿਆ ਸੀ।
ਜਮਨਪ੍ਰੀਤ ਰੀਤ ਲਈ ਇੱਕ ਲੈ ਜਾ, ਲੈ ਜਾ ਭੱਜ।
ਉਹ ਤਾਂ ਦੁੱਧ ਪੀ ਜਾਂਦੀ ਆ ਹੁਣ।
ਅੱਛਾ
ਬਸ ਉਹ ਬੜੀ ਸੌਸੀ ਆ ਤਾਂ।
ਚਲ ਲੈ ਵੀ ਗਏ ਜੀ, ਖਾਓ ਹੈ।
ਹਾਂ ਭਾਬੀ, ਆ ਬਣ ਗਿਆ, ਆ ਬਣ ਗਿਆ, ਪੋਲਾ ਪੋਲਾ ਹੋ ਰਿਹਾ ਦੇਖੋ।
ਹੈ,
ਲੈ ਵੀ ਦੇਖ।
ਇੱਕ ਤਾਂ ਦੇ ਦੇ
ਆ ਬਣ ਗਿਆ ਓਏ, ਹਨਾ? ਇਹ ਬਣ ਗਿਆ।
ਫਿਰ, ਆ ਤਾਂ ਤੋੜ ਕੇ ਤਾਂ ਦੇ ਦੋ ਮੈਨੂੰ, ਆਪ ਦੀ ਖਾਣ ਦੀ ਹੋ ਗਈ। ਚਲ ਬਸ।
ਹੁਣ ਆ ਆਉਂਦਾ
ਹਾਂ।
ਉਹ ਆਪਾਂ ਗ੍ਰਿਲ ਵਾਲੀ ਆਪਸ਼ਨ ਨਹੀਂ ਲੱਭੀ ਸੀ।
ਹੂੰ।
ਕਿ ਜੇ ਕਿਵੇਂ ਰਿਹਾ ਦੂਜਾ ਪੀਜ਼ਾ? ਜ਼ਬਰਦਸਤ।
ਦੂਸਰਾ ਪੀਜ਼ਾ।
ਮਨਪ੍ਰੀਤ, ਦੂਜਾ ਪੀਜ਼ਾ ਜ਼ਬਰਦਸਤ ਸੀ ਨਾ?
ਹਾਂ, ਬਹੁਤ ਟੇਸਟੀ ਸੀ।
ਇਹ ਸਲਾਈਸ ਰੀਤ ਨੂੰ ਹੁਣ ਖਵਾ ਦੇ। ਰੀਤ, ਪੀਜ਼ਾ ਜੀ। ਤੀਜੇ ਦੀ ਤਿਆਰੀ ਹੈ।
ਹਾਂਜੀ।
ਪੀਜ਼ੇ ਬਣਾ ਬਣਾ ਖਾਈ ਜਾਂਦੇ ਆ।
ਤੇ ਜੇ ਤੀਜੇ ਦੀ ਤਿਆਰੀ ਹੈ।
ਤਿਆਰੀ ਆ ਵੀ ਤਿਆਰੀ ਆ।
ਵੈਸੇ ਦੂਜਾ ਘੈਂਟ ਬਣਿਆ ਸੀ ਹਨਾ?
ਬਹੁਤ ਸਵਾਦ ਸੀ।
ਸੇਮ ਹੀ ਬਣਿਆ ਸੀ ਯਾਰ। ਨਜ਼ਾਰਾ ਆ ਗਿਆ। ਬਸ ਆਪਣੇ ਕੋਲ ਦੋ ਰਹਿ ਗਏ ਹੁਣ, ਦੋ ਬੇਸ ਰਹਿ ਗਏ ਜੀ।
ਵਧੀਆ ਲੱਗਦਾ। ਹੁਣ।
ਅੱਛਾ, ਆ ਲਓ ਜੀ ਸਾਡਾ ਤੀਜਾ ਪੀਜ਼ਾ। ਇਹ ਮੈਨੂੰ ਥੋੜਾ ਜਿਹਾ ਘੈਂਟ ਲੱਗ ਰਿਹਾ ਹੈ, ਜ਼ਬਰਦਸਤ। ਲੋ ਜੀ, ਕਰ ਦਈਏ ਸਲਾਈਸ।
ਤੱਕਾ ਵੀ ਬਣ ਗਿਆ ਆਪਣਾ ਵੀ ਰੈਡੀ ਹੈ।
ਮਨਪ੍ਰੀਤ ਤਾਂ ਐਂ ਕਹਿੰਦੀ ਆ ਵੀ ਸਾਰਾ ਮੈਨੂੰ ਹੀ ਫੜਾ ਦਿਓ। ਮਨਪ੍ਰੀਤ, ਸਾਰਾ ਖਾ ਲੇਂਗੀ?
ਹਾਂ, ਖਾ ਲੂੰਗੀ।
ਹੈ?
ਉਹ ਲਾ ਵੀ ਰੱਖ ਦੇ।
ਲੈ ਲੈ ਜਾ, ਖਾ ਲੈ। ਆ ਅਸੀਂ ਖਾ ਲਾਂਗੇ।
ਆਈ ਨਹੀਂ, ਮੈਂ ਕੋਈ ਨਾ, ਆਈ ਖਾ ਲਓ, ਮੈਂ ਉਹ ਚੋਂ ਵੀ ਲੈ ਲੂੰਗੀ, ਇਹ ਚੋਂ ਵੀ ਲੈ ਲੂੰ। ਉਦੋਂ ਨੂੰ ਮੇਰਾ ਠੰਡਾ ਹੋ ਜੂ।
ਅੱਛਾ, ਹੋ ਗਿਆ ਕਿ ਜੇ ਬਾਕੀ ਸਮਾਨ ਸਾਨਾ ਪਾਤਾ ਸਾਰਾ?
ਚੱਕ ਬਣ ਗਏ, ਬਸ ਦੋ ਪੀਜ਼ੇ ਬਣਾ।
ਲੋ ਜੀ, ਅੱਜ ਦਾ ਵਲੌਗ ਓਵਰ ਹੋ ਗਿਆ।
ਚਾਹ ਚੂ ਅਸੀਂ ਰੈਡੀ ਕਰ ਲਈ।